ਤੋਂ ਪਹਿਲਾਂ ਦਾ ਸੀ, ਮੇਰੇ ਸਿਆਸੀ ਜੀਵਨ ਦੇ ਵਿੱਚ ਨਾਲ ਜੁੜਨ ਤੋਂ। ਇਹ ਪਹਿਲਾਂ ਦਾ ਸੀ, ਇਹਨਾਂ ਦੇ ਨਾਨਕੇ ਸੀ ਇੱਥੇ ਸੀ, ਭੂਆ ਕਹਿੰਦੇ ਸੀ ਇਹਨਾਂ ਦੀ ਮਾਤਾ ਜੀ ਨੂੰ। ਮੈਂ ਬੇਰੁਜ਼ਗਾਰ ਸੀ, ਮੈਨੂੰ ਨੌਕਰੀਸ਼ੁਦਾ ਜਿਹੜੀ ਉਹਨਾਂ ਨੇ ਕੁੜੀ ਲੱਭ ਕੇ ਦਿੱਤੀ, ਪ੍ਰਧਾਨ ਬੁੱਗਰ ਸਿੰਘ ਦੀ ਭੈਣ ਆ ਬੈਠੇ ਆ ਨਸੀਬ ਕੌਰ। ਇਹਨਾਂ ਨੇ ਸਰਕਾਰ ਦੀ ਨੌਕਰੀ ਦੇ ਵਿੱਚ 35-36 ਸਾਲ ਨੌਕਰੀ ਕਰੀ ਹੈ। ਮਾਸਟਰ ਬਾਰੂ ਦੀ ਬਦੌਲਤ, ਇਹਨਾਂ ਦੀ ਬਦੌਲਤ ਹੀ ਮੈਂ ਜਿਹੜਾ ਸਿਆਸੀ ਜੀਵਨ ਦੇ ਵਿੱਚ ਰਿਹਾ, ਕਿਉਂਕਿ ਇਹਨਾਂ ਨੇ ਬੱਚੇ ਪਾਲੇ ਆ। ਮੈਂ ਤੇ ਮਾਸਟਰ ਜੀ ਕੰਮ ਕਰਦੇ ਸੀ। ਮੇਰਾ ਵਾਹ 1976-77 ਦੇ ਵਿੱਚ ਮਾਸਟਰ ਬਾਰੂ ਜੀ ਨਾਲ ਜੁੜ ਗਿਆ। ਉਹਨਾਂ ਦਾ 67 ਚ ਜਿਹੜਾ ਸ਼ੁਰੂ ਹੁੰਦਾ ਹੈ, ਮੇਰਾ 77 ਚ। ਘੱਟੋ ਘੱਟ 46-47 ਸਾਲ ਮੈਂ ਤੇ ਮਾਸਟਰ ਜੀ ਇਕੱਠੇ ਸਿਆਸੀ ਜ਼ਿੰਦਗੀ ਹੈ ਜਿਹੜੀ ਉਹ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਵੇਖੇ ਆ। ਮੈਥੋਂ ਵੱਧ ਮੈਨੂੰ ਐ ਲੱਗਦਾ ਵੀ ਕਿਸੇ ਦਾ ਵਾਹ ਨਹੀਂ ਹੋਣਾ ਮਾਸਟਰ ਜੀਆਂ ਨਾਲ। 47 ਸਾਲ ਜ਼ਿੰਦਗੀ ਦੇ, ਉਹਨਾਂ ਦੀ 67 ਸਾਲ ਦੀ ਸਿਆਸੀ ਤੇ ਮੇਰੀ 47, ਇਕੱਠੇ ਰਹੇ ਅਸੀਂ। ਬੜੇ ਉਤਰਾਅ ਚੜ੍ਹਾਅ ਆਏ ਨੇ, ਦਿੱਤੇ ਆ, ਬੁਲਾਰਿਆਂ ਨੇ ਵੀ ਦੱਸਿਆ ਹੈ। ਬਹੁਤ ਟੁੱਟਾਂ ਫੁੱਟਾਂ ਵੇਖੀਆਂ ਅਸੀਂ। ਟੁੱਟਾਂ ਫੁੱਟਾਂ ਦੇ ਵਿੱਚੋਂ ਫਿਰ ਨਿਕਲਦੇ ਰਹੇ। ਇੱਕ ਸਮਾਂ ਇਹੋ ਜਿਹਾ ਆਇਆ ਕਿ ਅਸੀਂ ਦੋਨੇ ਹੀ ਰਹਿ ਗਏ ਇਕੱਲੇ। ਦੋਨਾਂ ਨੇ ਫੈਸਲਾ ਕਰ ਲਿਆ, ਜਦ ਆਪਾਂ ਜਾਣਾ ਹੀ ਨਹੀਂ ਕਿਸੇ ਪਾਸੇ। ਫਿਰ ਇੱਕ ਦਿਨ ਮੈਂ ਗਿਆ ਮਾਸਟਰ ਕੋਲ, ਕਹਿੰਦਾ, "ਯਾਰ, ਐਂ ਤਾਂ ਲੋਟ ਨਹੀਂ ਆਉਣੀ ਕਹਾਣੀ।" ਮੈਂ ਕਿਹਾ, "ਫੇਰ?" ਕਹਿੰਦਾ, "ਚੱਲ ਹੋਰ ਨਹੀਂ ਤਾਂ ਆਪਾਂ ਜਮਹੂਰੀ ਅਧਿਕਾਰ ਸਭਾ 'ਚ ਵਗ ਜਾਂਦੇ ਹਾਂ।" ਮੈਂ ਕਿਹਾ, "ਚੱਲ ਜਮਹੂਰੀ ਅਧਿਕਾਰ ਸਭਾ 'ਚ ਵਗ ਜਾਂਦੇ ਹਾਂ।" ਉਦੋਂ ਉਹ ਜੀਵਨ ਜੋਤ ਕੌਰ ਫਰੀਦਕੋਟ ਵਾਲੀ ਸੀ, ਉਹਦਾ ਪ੍ਰੋਗਰਾਮ ਕਰਾਇਆ। ਫਿਰ ਚੱਲ ਪਏ ਜਮਹੂਰੀ ਅਧਿਕਾਰ ਸਭਾ 'ਚ। ਉਦੋਂ ਬਾਅਦ ਇੱਕ ਇਹੋ ਜਿਹਾ ਮੋੜ ਆ ਗਿਆ, ਕਹਿੰਦਾ, "ਯਾਰ, ਕਿਸੇ ਗਰੁੱਪ 'ਚ ਨਾ ਵਗ ਜਾਈਏ?" ਮੈਂ ਕਿਹਾ ਵੀ ਮੈਂ ਤਾਂ ਨਹੀਂ ਜਾਂਦਾ। ਕਹਿੰਦਾ, "ਮੈਥੋਂ ਤਾਂ ਨਹੀਂ ਰਿਹਾ ਜਾਂਦਾ।" ਉਹ ਨਾਗਰ ਵਾਲੇ ਗਰੁੱਪ ਚਲੇ ਗਏ, ਮੈਂ ਨਹੀਂ ਗਿਆ। ਮੈਂ ਕਿਹਾ ਚੱਲ ਮੈਂ ਕਿਤਾਬਾਂ ਕਤੂਬਾਂ ਪੜ੍ਹ ਲੈਂਦਾ, ਚੱਲ ਹੋਰ ਕੀ ਹੈ। ਇੱਕ ਦਿਨ ਮੈਂ ਪਿੰਡ ਆਇਆ, ਮੈਨੂੰ ਕਹਿੰਦਾ, "ਯਾਰ, ਰਹੀਂ ਤੂੰ ਇੱਥੇ।" ਮੈਂ ਕਿਹਾ, "ਕਿਉਂ?" ਮੈਂ ਕਿਵੇਂ ਇਕੱਠ ਵੱਟ ਜਾਂ ਮੀਟਿੰਗ? ਕਹਿੰਦਾ, "ਹਾਂ।" ਕਹਿੰਦਾ, "ਚੱਲ ਰੋਟੀ ਟੁੱਕ ਦਾ ਇੰਤਜ਼ਾਮ ਜਿਹਾ ਕਰ ਲਈਂ।" ਮੈਂ ਕਿਹਾ, "ਚੱਲ ਠੀਕ ਹੈ।" ਜਦੋਂ ਰੋਟੀ ਟੁੱਕ ਦਾ ਟਾਈਮ ਹੋਇਆ ਤੇ ਪੰਜ ਛੇ ਗਰੁੱਪਾਂ 'ਚ ਕੋਈ ਇੱਧਰ ਨੂੰ ਹੋ ਗਿਆ, ਕੋਈ ਇੱਧਰ ਨੂੰ ਹੋ ਗਿਆ, ਕੋਈ ਇੱਧਰ ਨੂੰ ਹੋ ਗਿਆ। ਮੈਂ ਕਿਹਾ, "ਸੁੱਖ ਨਹੀਂ ਸਾਧ ਦੇ ਡੇਰੇ ਮਾਸਟਰ ਜੀ।" ਕਹਿੰਦਾ, "ਹਾਂ ਹਾਂ।" ਦੂਜੇ ਦਿਨ ਨੂੰ ਪਤਾ ਲੱਗਿਆ ਕਿ ਟੁੱਟ ਫੁੱਟ ਹੋ ਗਈ।
ਮੈਂ ਕਿਹਾ ਹੁਣ ਕਹਿੰਦਾ ਵੇਖਦੇ ਆ ਯਾਰ ਕੋਈ ਨਾ ਕੋਈ ਆਪਾਂ। ਚੱਲ ਕਿਤੇ ਮੇਲ ਹੋ ਗਿਆ ਦਿਸ਼ਾ ਪੇਪਰ ਦੇ ਨਾਲ। ਫੇਰ ਮੈਂ ਪਿੰਡ ਆਇਆ, ਮੈਨੂੰ ਕਹਿੰਦਾ ਵੀ ਪੁਰਾਣੇ ਸਾਥੀ ਮਿਲ ਗਏ ਆਪਣੇ। ਮੈਂ ਕਿਹਾ ਕਿਹੇ ਜੇ? ਕਹਿੰਦਾ ਮੈਂ ਤੇਰੇ ਕੋਲ ਭੇਜੂ। ਮੈਂ ਚੱਲ ਭੇਜ ਦਿਓ। ਫੇਰ ਅਸੀਂ ਜਿਹੜਾ ਹੈਗਾ ਵੀ ਉੱਥੇ ਭੇਜਿਆ, ਫੇਰ ਜੁੜ ਗਏ ਸੀ। ਜਾਣੇ ਮੇਰਾ ਕਹਿਣ ਦਾ ਭਾਵ ਟੁੱਟਾਂ ਫੁੱਟਾਂ ਬਿਜਲੀ ਲੰਘੇ, ਪਰ ਉਹਦੀ ਮੇਰੀ ਇੱਕ ਗੱਲ ਮੇਰੇ ਯਾਦ ਆਉਂਦੀ, ਚੇਤੇ ਆ ਹੁਣ ਵੀ, ਬੜੀ ਵਧੀਆ ਗੱਲ ਕਹੀ ਉਹਨੇ। ਚਲੋ ਠੀਕ ਹੈ, ਉਹ ਗਏ ਲੰਗੜ ਥੋੜਾ ਬਹੁਤ ਭੈਣ ਜੀ ਵੀ ਦੱਸ ਕੇ ਗਏ, ਵਾਪਸ ਆ ਗਏ ਸੀ। ਇੱਕ ਤਾਂ ਉਹ ਲਿਹਾਜ਼ ਨਹੀਂ ਸੀ ਰੱਖਦੇ, ਲਿਹਾਜ਼ ਸੀਗੀ ਬਹੁਤ ਜ਼ਿਆਦਾ ਵਧੀਆ ਉਹਦੀ ਬੰਦੇ ਨਾਲ ਕਿਸੇ ਨਾਲ, ਪਰ ਲਾਈਨ ਦੇ ਉੱਤੇ ਕੋਈ ਲਿਹਾਜ਼ ਨਹੀਂ ਸੀ। ਜਦੋਂ ਉਹਨੇ ਨਾਵਲ ਲਿਖਿਆ ਸ਼ਰਧਾ ਦੇ ਫੁੱਲ, ਉਹਦੇ 'ਚ ਫਿਰ ਉਹਨੂੰ ਜਿਹੜਾ ਉਹਦਾ ਗੁਰੂ ਘਟਾਲ ਸੀ, ਉਹਨੂੰ ਇਹੋ ਜਿਹਾ ਲਪੇਟ ਕੇ ਸਿੱਟਿਆ, ਮੁੜ ਕੇ ਉਹ ਤੋਂ ਉੱਠਿਆ ਨਹੀਂ ਗਿਆ। ਚੱਲ ਮੇਰਾ ਕਹਿਣ ਦਾ ਭਾਵ ਲਾਈਨ ਦੇ ਮਸਲੇ ਤੇ ਕੋਈ ਲਿਹਾਜ਼ ਨਹੀਂ ਸੀ ਹੁੰਦੀ ਉਹਦੀ, ਸਾਡੀ ਵੀ ਖੜਕ ਪੈਂਦੀ ਸੀ ਕਈ ਵਾਰੀ। ਚੱਲ ਫੇਰ ਮੈਨੂੰ ਛੋਟੇ ਭਰਾ ਵਾਂਗੂ ਕਹੇ, ਮੈਂ ਬੰਤ ਸਿੰਘ ਤੂੰ ਐ ਨਾ ਕਰ, ਐ ਨਾ ਕਰ। ਚੱਲਦੇ ਰਹੇ ਅਸੀਂ। ਇੱਕ ਗੱਲ ਉਹ ਇਹ ਕਹਿੰਦਾ ਸੀ ਵੀ ਯਾਰ ਪਾਰਟੀ ਜਥੇਬੰਦੀ 'ਚ ਜਿੰਨਾ ਮਰਜ਼ੀ ਤੁਸੀਂ ਲੜ ਲਓ, ਅੰਦਰ ਅੰਦਰ ਜਿੰਨੇ ਮਰਜ਼ੀ ਆ ਤੁਸੀਂ ਜਿਹੜਾ ਆਪਦੇ ਰੱਖ ਲਓ ਵਿਰੋਧ, ਪਰ ਤੁਸੀਂ ਬਾਹਰ ਨਾ ਜਾਓ। ਆਪਦੀ ਗੱਲ ਹੈ ਜਿਹੜੀ ਉਹ ਜਥੇਬੰਦੀ ਦੇ ਅੰਦਰ ਹੀ, ਪਾਰਟੀ ਦੇ ਅੰਦਰ ਹੀ ਰੱਖੋ। ਇਹ ਲਾਈਨ ਠੀਕ ਹੈ ਜਿਹੜੀ ਲਾਈਨ ਦੇ ਨਾਲ ਸਾਰੇ ਬੁਲਾਰੇ ਦੱਸ ਕੇ ਗਏ ਆ ਵੀ ਠੀਕ ਆ, ਆਪਣੇ ਕੋਈ ਕਿਸੇ ਗੱਲ ਤੇ ਮਤਭੇਦ ਹੋਣਗੇ। ਇੱਕ ਵਕਤ ਆ ਗਿਆ ਸੀ ਇਹੋ ਜਿਹਾ, ਪਰ ਫਿਰ ਉਹਨੇ ਸਾਨੂੰ ਰੋਕਤਾ ਵੀ ਨਹੀਂ, ਆਪਾਂ ਨਹੀਂ ਜਾਣਾ, ਵੇਖ ਲਿਆ ਸਾਰਾ ਕੁਝ, ਇੱਥੇ ਖੜੇ ਰਹੋ, ਇੱਥੇ ਹੀ ਡਟ ਕੇ ਆਪਦੀ ਲੜਾਈ ਲੜੋ। ਅਖੀਰ ਤੱਕ ਉਹ ਉਸੇ ਵਿਚਾਰਧਾਰਾ ਦੇ ਨਾਲ ਹੀ, ਜਿਹੜੀ ਵਿਚਾਰਧਾਰਾ ਬਾਰੇ ਸਾਰੇ ਬੁਲਾਰੇ ਦੱਸ ਕੇ ਗਏ ਆ, ਉਸੇ ਵਿਚਾਰਧਾਰਾ ਦੇ ਉੱਤੇ ਖੜ ਕੇ ਜਿਹੜੀ ਹੈਗੀ ਉਹਨੇ ਆਪਦੀ ਜੋ ਆਖਰੀ ਸਮਾਂ ਗੁਜ਼ਾਰਿਆ। ਇੱਕ ਉਹਦੇ ਦਿਮਾਗ 'ਚ ਵੀ ਰਹੀ ਤੇ ਮੇਰੇ ਵੀ ਰਹੀ ਹੈ। ਉਹ ਜਦੋਂ ਪੰਨਾ ਇੱਕ ਇਤਿਹਾਸ ਦਾ ਨਾਵਲ ਲਿਖਦੇ ਸੀ, ਇਹ ਜਿੰਨੇ ਪੰਜੇ ਛੇ ਨਾਵਲ ਲਿਖੇ ਗਏ ਨੇ, ਇਹ ਸਾਰੇ ਹੀ ਅਸੀਂ ਦੋਵਾਂ ਨੇ ਬੈਠ ਕੇ ਇਹਨੂੰ ਸੰਪਾਦਨ ਕਰਿਆ, ਜਿੰਨੀਆਂ ਵੀ ਲਿਖਤਾਂ ਲਿਖੀਆਂ, ਕਿਉਂਕਿ 47 ਸਾਲ ਦਾ ਬਾਅਦ ਕੋਈ ਥੋੜਾ ਬਹੁਤਾ ਨਹੀਂ ਹੁੰਦਾ, 47 ਸਾਲ ਦੇ ਵਿੱਚ ਹੀ ਸਾਰਾ ਕੁਝ ਲਿਖਿਆ ਉਹਨੇ। ਉਹ ਜਦੋਂ ਲਿਖਣ ਲੱਗਿਆ, ਕਹਿੰਦਾ ਯਾਰ ਇੱਕ ਦਿਮਾਗ ਤੇ ਹੋਰ ਰੀੜ ਚੜ੍ਹ ਗਈ। ਮੈਂ ਕਿਹਾ ਕੀ? ਕਹਿੰਦਾ ਯਾਰ ਆਹ ਲਿਖਣਾ ਆਪਾਂ, ਕਿਵੇਂ ਕਰੀਏ? ਮੈਂ ਕਿਹਾ ਚੱਲ ਵੇਖ ਲਾ, ਮਿਲ ਲੈਂਦੇ ਹਾਂ ਕਿਤੇ ਨਾ ਕਿਤੇ। ਉਹ ਜਦੋਂ ਛੇੜ ਲਿਆ ਉਹਨੇ ਪੰਨਾ ਇੱਕ ਇਤਿਹਾਸ ਦਾ, ਉਹ ਕਹਿੰਦਾ ਯਾਰ ਬੰਤ ਸਿੰਘ, ਮੈਂ ਕਿਹਾ ਹਾਂ ਜੀ। ਕਹਿੰਦਾ ਜੀਵਨੀ ਲਿਖਣੀ ਸੀ, ਕਿਤੇ ਭੈਣ ਮਾਰੀ ਨਾ ਜਾਈਏ। ਮੈਂ ਕਿਹਾ ਯਾਰ ਕੋਈ ਨਹੀਂ, ਇਹਨੂੰ ਨਿਬੇੜੋ ਤੁਸੀਂ, ਜੀਵਨੀ ਲਿਖ ਲਿਓ। ਉਹ ਜੀਵਨੀ ਉਹਦੇ ਦਿਮਾਗ 'ਚ ਹੀ ਰਹੀ, ਲਿਖੀ ਨਹੀਂ ਗਈ, ਪੂਰੀ ਨਹੀਂ ਹੋਈ।
ਮੈਂ ਕਿਹਾ ਸੀ ਪ੍ਰਕਾਸ਼ ਨੂੰ, ਮੈਂ ਕਿਹਾ, ਪ੍ਰਕਾਸ਼, ਜਿੰਨੀ ਕੁ ਲਿਖੀ ਆ ਉਨੀ ਕੁ ਛੇੜ ਲਾ, ਉਸ ਤੋਂ ਬਾਅਦ ਮੈਥੋਂ ਪੁੱਛ ਲਾ ਵੀ ਆਪਾਂ ਇਹਨੂੰ ਸਿਰੇ ਲਾ ਦਈਏ। ਜਿਵੇਂ ਸਰਮਾਇਆ ਮਾਰਕਸ ਤੋਂ ਲਿਖਿਆ ਨਹੀਂ ਸੀਗਾ, ਐਂਗਲਜ਼ ਨੇ ਪੂਰਾ ਕਰਿਆ ਸੀ। ਮੈਂ ਕਿਹਾ ਯਾਰ ਤੂੰ ਕਰ ਦੇ ਇਹਨੂੰ ਪੂਰੀ, ਉਹਦੀ ਮੈਂ ਕਿਹਾ ਆਤਮਾ ਨੂੰ ਜਿਹੜੀ ਹੈ ਸ਼ਾਂਤੀ ਮਿਲ ਜੂ। ਹੁਣ ਪਤਾ ਨਹੀਂ ਪ੍ਰਕਾਸ਼ ਆਇਆ ਨਹੀਂ, ਅੱਜ ਉਹਨੂੰ ਪੁੱਛਣਾ ਸੀ ਵੀ ਤੂੰ ਕਰ ਲਈ ਕਿ ਨਹੀਂ ਕਰ ਲਈ। ਸੋ ਇਹ ਸਿਆਸੀ ਸੀ, ਘਰੇਲੂ, ਜਿਵੇਂ ਸਵਰਨ ਸਿੰਘ ਨੇ ਦੱਸਿਆ ਹੈ, ਵਾਕਈ ਠੀਕ ਹੈ, ਕਿਉਂਕਿ ਕੋਈ ਵੀ ਜਦੋਂ ਕੋਈ ਸਮੱਸਿਆ ਆਉਂਦੀ ਸੀ ਜਾਂ ਕੋਈ ਪੋਲੀਟੀਕਲ ਗੱਲ ਕਰਨੀ ਸੀ, ਉਹ ਮੈਨੂੰ ਕਹਿ ਦਿੰਦਾ ਸੀ ਵੀ ਬੰਦ ਸਾਹਿਬ ਯਾਰ ਸਵਰਨ ਨਾਲ ਕਰ ਲਾ ਗੱਲ। ਉਹਦੇ ਦਿਮਾਗ 'ਚ ਉਹੀ ਗੱਲ ਸੀ ਜਿਹੜੀ ਸਵਰਨ ਸਿੰਘ ਨੇ ਕਿਹਾ ਕਿ ਮੇਰਾ ਜਵਾਈ ਹੈ, ਜਵਾਈ ਦਾ ਤੇ ਸਹੁਰੇ ਦਾ ਰਿਸ਼ਤਾ ਹੁੰਦਾ ਇਹ। ਉਹ ਸਵਰਨ ਸਿੰਘ ਦਾ ਵੀ ਸੁਭਾਅ ਸੀ ਘੱਟ ਬੋਲਣ ਦਾ, ਕੁਛ ਉਹਨਾਂ ਦਾ ਇਹ ਸੀਗਾ ਵੀ ਚੱਲ ਯਾਰ ਜਵਾਈ ਹੈ, ਇਸ ਕਰਕੇ ਉਹ ਮੈਨੂੰ ਕਹਿ ਜਾਂਦਾ ਸੀ ਵੀ ਯਾਰ ਗੱਲ ਕਰ ਲੈ ਕੋਈ ਇਹਦੇ ਨਾਲ, ਪੋਲੀਟੀਕਲ ਜਿਹੜੀ ਗੱਲ ਕਰਨੀ ਹੈ ਕੋਈ, ਮੈਂ ਕਰ ਲੈਂਦਾ ਸੀ, ਮੈਂ ਤੇ ਸਵਰਨ ਕਰ ਲੈਂਦੇ ਸੀ। ਦੂਜੀ ਕੋਈ ਵੀ ਸਮੱਸਿਆ ਘਰੇਲੂ ਜੇ ਮੇਰੀ ਹੁੰਦੀ ਤਾਂ ਮੈਂ ਮਾਸਟਰ ਕੋਲੇ ਕਰਦਾ, ਜੇ ਮਾਸਟਰ ਦੀ ਹੁੰਦੀ ਤਾਂ ਮੈਂ ਮੇਰੇ ਕੋਲੇ ਕਰਦਾ। ਪੰਜੇ ਕੁੜੀਆਂ ਦੇ ਜਿਹੜੇ ਵਿਆਹ ਹੋਏ ਨੇ, ਉਹ ਸਾਰੇ ਮੇਰੇ ਵੀ ਹੱਥਾਂ ਵਿੱਚ ਦੀ ਗਏ ਨੇ ਤੇ ਮਾਸਟਰ ਦੇ ਹੱਥਾਂ ਵਿੱਚ ਦੀ ਗਏ ਆ। ਜਿੰਨਾ ਵੀ ਕੋਈ ਪਰਿਵਾਰ ਦੇ ਵਿੱਚ ਕੋਈ ਹੋਇਆ ਸਾਰਾ ਉਹਦੇ ਮੇਰੇ, ਉਹ ਸਾਰਾ ਅਸੀਂ ਇੱਕ ਦੂਜੇ ਦੇ ਨਾਲ ਮਿਲ ਕੇ ਚੱਲਦੇ ਰਹੇ। ਮੈਨੂੰ ਉਸ ਦਾ ਜ਼ਿੰਦਗੀ ਦੇ ਵਿੱਚ, ਜਿੱਥੇ ਪਰਿਵਾਰ ਦਾ ਹੋਣਾ ਹੀ ਹੋਣਾ, ਪੰਜ ਧੀਆਂ ਨੂੰ ਤਾਂ ਹੋਣਾ ਹੀ ਹੋਣਾ। ਕਹਿ ਕੇ ਵੀ ਗਿਆ ਸੀ ਉਹ ਜਾਂਦਾ ਹੋਇਆ ਛਿੰਦਰ ਨੂੰ ਕਿ ਹੁਣ ਇਹ ਤੁਹਾਡਾ ਚਾਚਾ ਹੈ ਤੇ ਤੁਹਾਡੇ ਪਿਓ ਦੇ ਥਾਂ ਤੇ ਹੈ, ਵੀ ਜੇ ਕੋਈ ਗੱਲਬਾਤ ਹੁੰਦੀ ਹੈ ਕੋਈ, ਇਹਨੂੰ ਦੱਸ ਦਿਆ ਕਰੋ। ਦੱਸਦੇ ਵੀ ਹੈ, ਹੁਣ ਵੀ ਦੱਸਦੇ ਆ, ਹੁਣ ਵੀ, ਕਿਉਂਕਿ ਮੋਰਚਿਆਂ ਦੇ ਹੋਣੇ ਕਰਕੇ ਟਾਈਮ ਘੱਟ ਲੱਗਦਾ। ਮੇਰੀ ਡਿਊਟੀ ਸ਼ੰਭੂ ਮੋਰਚੇ ਤੇ ਹੈ। ਆ ਮਾਸਟਰ ਜੀ ਦਾ ਮਨਾਉਣਾ ਸੀ ਦਿਨ, ਇਸ ਕਰਕੇ ਫਿਰ ਭੈਣ ਜੀ ਨੇ ਕਿਹਾ ਵੀ ਤੁਸੀਂ ਚਲੋ ਹੁਣ ਤੁਸੀਂ ਨੇੜੇ ਰਹੇ ਹੋ, ਤੁਸੀਂ ਮਨਾਉਣਾ ਹੈ। ਮੇਰੀ ਉੱਥੇ ਡਿਊਟੀ ਹੁੰਦੀ ਹੈਗੀ, ਇਸ ਕਰਕੇ ਬਹੁਤ ਟਾਈਮ ਘੱਟ ਮਿਲਿਆ। ਇੱਕ ਵਾਰੀ ਮੈਂ ਜਾ ਕੇ ਮਗਰ ਲੋਕਰਾਜ ਵੀ ਗਿਆ। ਸੋ ਇਹ ਜਿਹੜਾ ਸੀਗਾ ਦਾ ਬਾਰੂ ਸਤਵਰਗ ਜੀ ਦਾ ਜਿਹੜਾ ਘਾਟਾ ਪਰਿਵਾਰ ਨੂੰ ਤਾਂ ਪੈਣਾ ਹੀ ਪੈਣਾ, ਸਿਆਸੀ ਲਹਿਰ ਨੂੰ ਤਾਂ ਪੈਣਾ ਹੀ ਪੈਣਾ। ਮੈਨੂੰ ਵੀ ਬਹੁਤ ਜ਼ਿਆਦਾ ਘਾਟਾ ਪਿਆ। ਸੋ ਇਸ ਕਰਕੇ ਇਹੋ ਜਿਹੇ ਮਨੁੱਖ ਆ ਜਿਹੜੇ ਉਹ ਪੈਦਾ ਵਾਰ-ਵਾਰ ਨਹੀਂ ਹੁੰਦੇ। ਸਾਰਿਆਂ ਨੇ ਕਿਹਾ ਕਿ ਵੇਖੋ, ਤੰਗੀ ਤੁਰਸੀ ਉਹਦੇ ਘਰੇ, ਪੰਜ ਕੁੜੀਆਂ ਹੀ ਕੁੜੀਆਂ, ਮੁੰਡਾ ਨਹੀਂ ਹੈ, ਕੁੜੀਆਂ ਹੀ ਕੁੜੀਆਂ ਉਹਨੇ ਵਿਆਹੀਆਂ, ਭੈਣ ਵਿਆਹੀ, ਦੋ ਭਰਾ, ਦੋ ਭਰਾਵਾਂ ਦਾ ਵੀ ਵੇਖੋ ਐਕਸੀਡੈਂਟ ਕਿਵੇਂ ਹੋਇਆ। ਜਿਹੜਾ ਵੱਡਾ ਸੀ ਤਾਰਾ, ਸਾਡੇ ਨਾਲ ਉਹ ਕੰਮ ਧੰਦਾ ਕਰਦਾ ਸੀ ਖੇਤੀ 'ਚ, ਉਹ ਸੱਪ ਲੜ ਕੇ ਮਰਿਆ। ਜਿਹੜਾ ਛੋਟਾ ਭਰਾ ਸੀ ਨਿਹੰਗ ਸੁਖਦੇਵ ਸਿੰਘ, ਉਹ ਨੌਜਵਾਨ ਉਮਰ ਦੇ ਵਿੱਚ ਐਕਸੀਡੈਂਟ ਹੋ ਕੇ ਮਰਿਆ। ਇਹੋ ਜਿਹੀਆਂ ਘਟਨਾਵਾਂ ਵਾਪਰ ਜਾਣੀਆਂ, ਘਰੇਲੂ ਤੰਗੀਆਂ ਤੁਰਸੀਆਂ। ਉਧਰ ਸਿੱਖਿਆ ਦੇ ਵਿੱਚ ਮੈਂ ਜਦੋਂ ਜਾਂਦਾ, ਜਦੋਂ ਉਹਨੇ 1 ਘੰਟੇ ਦੀ ਛੁੱਟੀ ਲੈਣੀ ਤਾਂ ਉਹ ਵੱਡੇ ਭਰਤੇ ਆਉਂਦਾ, ਫਰਲੋ ਨਹੀਂ ਸੀ ਉਹ ਮਾਰਦਾ। ਇਹੋ ਜਿਹੀਆਂ ਹਾਲਾਤਾਂ ਦੇ ਵਿੱਚ, ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਉਹ ਜਿਉਣਾ ਤੇ ਲਿਖਿਆ ਤੇ ਲੜਿਆ। ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦਾ ਵੀ ਜਿਹੜੇ ਪੰਜਾਬ ਦੇ ਵਿੱਚ ਲੀਡਰ ਹੈ, ਉਹਨਾਂ ਦੀ ਸੀਆਈਡੀ ਪੰਜਾਬ 'ਚ ਹੁੰਦੀ ਹੈ, ਪਰ ਇੱਕੋ ਇੱਕ ਮਨੁੱਖ, ਇੱਕੋ ਇੱਕ ਵਿਅਕਤੀ ਹੈ ਮਾਸਟਰ ਬਾਰੂ ਸਤਵਰਗ, ਜਿਹਦੀ 6 ਮਹੀਨਿਆਂ ਬਾਅਦ ਆਈਬੀ ਵੱਲੋਂ ਆਉਂਦੀ ਹੁੰਦੀ ਸੀ ਸੈਂਟਰ ਚੋਂ। ਸੈਂਟਰ ਚੋਂ ਇਨਵੈਸਟੀਗੇਸ਼ਨ ਆਉਂਦੀ ਹੁੰਦੀ ਸੀ ਵੀ ਬਾਰੂ ਮਾਸਟਰ ਜੀ ਜਿਉਂਦੇ ਆ, ਕਿੱਥੇ ਆ ਇਹ, ਕੀ ਕੰਮ ਕਰਦੇ ਨੇ। ਇੱਥੋਂ ਤੁਸੀਂ ਹਿਸਾਬ ਲਾ ਲਓ ਵੀ ਇੰਟੈਲੀਜੈਂਸੀ ਬਿਊਰੋ ਦੀ ਜਿਹੜੀ, ਉਹਨਾਂ ਨੇ ਹੁਣ ਮੈਨੂੰ ਲੱਗਦਾ ਸੁੱਖ ਦਾ ਸਾਹ ਲਿਆ। ਮੈਨੂੰ ਇੱਕ ਦਿਨ ਪੁੱਛਿਆ ਵੀ ਸੀ, ਕਹਿੰਦੇ ਮਾਸਟਰ ਜੀ, ਮੈਂ ਕਿਹਾ ਯਾਰ ਹੁਣ ਤਾਂ ਖਹਿੜਾ ਛੱਡ ਦਿਓ, ਹੁਣ ਤਾਂ ਵਿਚਾਰੇ ਉਹ ਚਲੇ ਗਏ।
ਦੋ ਅੱਜ ਵੀ ਆਏ ਹੋਏ ਨੇ, ਦੋ ਅੱਜ ਵੀ ਆਏ ਹੋਏ ਨੇ।
ਅੱਜ ਵੀ ਦੱਸਿਆ ਕਹਿੰਦੇ ਆਏ ਗਏ। ਹੁਣ ਦੇਖ ਲਓ ਤੁਸੀਂ ਉਸ ਵਿਅਕਤੀ ਦੀ ਮਹੱਤਤਾ। ਇੰਟੈਲੀਜੈਂਸੀ ਬਿਊਰੋ 6 ਮਹੀਨਿਆਂ ਬਾਅਦ ਇਨਕੁਆਰੀ ਕਰੇ ਉਸ ਬੰਦੇ ਦੀ, ਤੇ ਜਦੋਂ ਉਹ ਚਲਿਆ ਗਿਆ ਫਿਰ ਵੀ ਇਨਕੁਆਰੀ ਕਰੇ, ਬਾਕੀ ਕਿਤੇ ਇੱਥੇ ਤਾਂ ਨਹੀਂ ਬੈਠਾ, ਕਿਤੇ ਅੱਜ ਪ੍ਰੋਗਰਾਮ ਤੇ ਤਾਂ ਨਹੀਂ ਆਉਂਦਾ। ਅਰੇ ਇਹ ਉਸ ਜਿਹੜੇ ਵਿਅਕਤੀ ਦੀ ਦੇਣ ਹੈ ਜਿਹਨੇ ਲਿਖਿਆ ਵੀ, ਲੜਿਆ ਵੀ, ਟੀਚਿੰਗ ਵੀ ਕੀਤੀ, ਗਰੀਬੀ ਵੀ ਵੇਖੀ, ਭਰਾਵਾਂ ਦਾ ਜਿਹੜਾ ਐਕਸੀਡੈਂਟ ਉਹ ਵੀ ਝੱਲਿਆ, ਘਰ ਵਾਲੀ ਵੀ ਤੁਰ ਗਈ, ਭੈਣ ਵੀ ਤੁਰ ਗਈ, ਭਣੋਈਆ ਵੀ ਤੁਰ ਗਿਆ, ਅਖੀਰ ਤੇ ਇਕੱਲਾ ਰਹਿ ਗਿਆ ਸੀ। ਜਦੋਂ ਉਹ ਮੰਜੇ ਤੇ ਰਿਹਾ, ਫਿਰ ਵੀ ਜਦੋਂ ਅਸੀਂ ਦਿੱਲੀ ਮੋਰਚੇ 'ਚ ਮੋਰਚਾ ਲੱਗਿਆ ਵਾ ਸੀ, ਫਿਰ ਵੀ ਜਦੋਂ ਮੈਂ ਜਾਂਦਾ ਸੀ, ਕਿਵੇਂ ਆ ਫਿਰ ਮੋਰਚਾ? ਮੈਂ ਕਿਹਾ ਜੀ ਫਤਿਹ ਆ। ਮੈਨੂੰ ਵੀ ਲੈ ਚੱਲ। ਮੈਂ ਕਿਹਾ ਜੀ ਲੈ ਕੇ ਚੱਲਾਂਗੇ, ਅਗਲੀ ਵਾਰੀ ਲੈ ਕੇ ਚੱਲਾਂਗੇ। ਉਹਨੂੰ ਪਤਾ ਸੀ ਵੀ ਹਾਲਤ ਹੈ ਨਹੀਂ। ਅਖੀਰ ਤੇ ਉਹ ਮੋਰਚੇ ਜਾਣ ਦੀ ਤਾਂਘ ਰੱਖਦਾ ਰਿਹਾ। ਸੋ ਬੜੀ ਖੁਸ਼ੀ ਵੀ ਹੈ ਜਦੋਂ ਇਹੋ ਜਿਹੇ ਬੰਦੇ ਦੀ ਕਿਤੇ ਆਪਾਂ ਉਹ ਕਰਦੇ ਹਾਂ, ਤੇ ਦੁੱਖ ਵੀ ਹੁੰਦਾ ਵੀ ਯਾਰ ਬੜਾ ਲੰਬਾ ਸਮਾਂ ਘਾਲ ਲੰਘਾ ਗਿਆ। ਹਾਂਜੀ, ਹਾਂ, ਜੱਗੇ ਦਾ ਵੀ ਵਿਚੋਲਾ ਸੀ, ਮੇਰਾ ਵੀ ਵਿਚੋਲਾ ਸੀ। ਇਹਦਾ ਤਾਂ ਵਿਆਹ ਦਾ ਸੀਗਾ, ਪਰ ਹੁਣ ਭੱਜ ਗਿਆ, ਹੁਣ ਕਰੀਏ ਕੀ? ਹਾਂ, ਅੱਛਾ, ਇਹਨੂੰ ਯਾਰ ਮੇਰੀ ਗੱਲ ਸੁਣੋ ਮੋਕੜਾ, ਇਹਨੂੰ ਬੁੜੇ ਹੋਏ ਨੂੰ ਕਿਹੜਾ ਕਰਦਾ ਸੀਗਾ, ਮਾਸਟਰ ਜੀ ਨੇ ਵਿਆਹ ਇਹਨੂੰ ਯਾਰ, ਕੋਈ ਸੱਚੀ ਤਾਂ ਹੋਊਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੱਤ ਲੋਕਾਂ ਦੀ, ਲੜਦੇ ਲੋਕਾਂ ਦੀ, ਸਾਰਿਆਂ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।